ਆ ਆ ਕਾਢ ਕਿੱਥੋਂ ਕੱਢ ਲਈ ਫਿਰ?
ਇਹ ਬਾਈ ਨੇ ਇੰਡੀਕੇਟਰ ਉਧਰੋਂ ਭੇਜਿਆ ਜੀ, ਆ ਬਣਾ ਕੇ ਆਪਾਂ ਲਾਇਆ ਜੀ। ਇਹ ਟਰੈਕਟਰ ਤਾਂ ਬਹੁਤ ਤਿਆਰ ਕਰਦੇ, ਪਰ ਇਹ ਅਲੱਗ ਜੀ ਕਰਿਆ ਜੀ ਆਪਾਂ ਇਹ।
ਆ ਵੀ ਬਾਹਰਲੀ ਆ?
ਇਹ ਵੀ ਬਾਹਰਲੀ ਆ, ਆਹ ਵੀ ਬਾਹਰੋਂ ਭੇਜਿਆ ਜੀ। ਆ ਵੀ ਸਾਰੇ ਇੰਡੀਕੇਟਰ ਬਾਹਰ ਹੀ ਭੇਜੇ।
ਸਟੀਅਰਿੰਗ ਮੈਂ ਨਾ ਇੰਨੇ ਟਰੈਕਟਰ ਦੇਖ ਲਿਆ, ਪਹਿਲੀ ਵਾਰੀ ਲੱਗਿਆ ਦੇਖਿਆ ਟਰੈਕਟਰ ਦੇ।
ਇਹ ਬਾਈ ਕੋਲ ਤੋਂ ਟਰਾਲੇ ਦੇ ਜੀ, ਉਹਨਾਂ ਨੂੰ ਭੇਜਿਆ ਸੀਗਾ ਜੀ ਉਧਰੋਂ, ਬਾਹਰੋਂ ਹੀ ਭੇਜਿਆ ਜੀ।
ਅੱਛਾ। ਕਨੇਡਾ ਚੋਂ?
ਹਾਂਜੀ।
ਪਿੰਡ ਸਾਡਾ ਧਨੌਲਾ ਮਾਨਾ ਪਿੰਡੀ।
ਧਨੌਲਾ ਮਾਨਾ ਪਿੰਡੀ।
ਜੀ ਅੱਜ ਮੈਂ ਛਾਤਰੀ ਦੇ ਉੱਪਰ ਨੇ ਜੀ ਇੰਡੀਕੇਟਰ ਹੁਣ ਦੀਨੇ ਨਹੀਂ।
ਆ ਦੀਂਦੇ ਨੇ, ਕਮਾਲ ਆ।
ਆ ਬਾਈ ਕੋਲੇ ਜਿਹੜੇ ਉਧਰ ਟਰੱਕ ਨੇ ਜੀ।
ਹਾਂਜੀ।
ਤੇ ਇਹ ਬਾਈ ਦਾ ਆਪਦਾ ਹੀ ਆ ਜੀ ਇਹ ਵੀ ਟਰੱਕ।
ਇਹਨੂੰ ਦੇਖ ਕੇ ਬੰਦੇ ਹੋਰ ਆ ਟਰੈਕਟਰ ਹੋਰ ਮੰਗਾਏ ਅਸੀਂ।
ਤਿੰਨ ਟਰੈਕਟਰ ਹੋਰ ਆ ਗਏ ਜੀ, ਬਾਈਆਂ ਦੇ ਟਰੈਕਟਰ ਤੁਰੇ ਤਾਂ ਹੈ ਨਹੀਂ, ਆਪਣੇ ਕੋਲ ਖੜੇ ਆ।
ਹਾਂ।
ਇਹਨਾਂ ਦੇ ਰਿਸ਼ਤੇਦਾਰਾਂ ਦੇ ਟਰੈਕਟਰ ਨੇ ਜੀ।
ਇਹ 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 ਆਹਾ ਹਾ ਹਾ, ਇਹਨੂੰ ਕਹਿੰਦੇ ਨੇ, ਕਹਿੰਦਾ ਇੱਕ ਹੱਥ ਸ਼ੋਅ ਚੱਕਣੀ ਹੈ।
ਇਹ ਵੀ ਬਾਈ ਹਜੇ ਨਵੇਂ ਨਹੀਂ ਆਏ ਖੁੱਲਦੀ, ਤਾਂ ਆਪਾਂ ਏਜੰਸੀ 'ਚ ਲਿਆਉਣੇ।
ਹਾਂ, ਕੀ ਬਾਤ ਆ ਬਾਈ ਓਏ, ਸਾਈਡਿੰਗ ਬੜੀ ਤਗੜੀ ਹੈ ਹਨਾ। ਹਾਂਜੀ ਦੋਸਤੋ, ਕਹਿੰਦਾ ਮਿੰਟੂ ਜਵੰਦੇ ਨੇ ਦੋ ਨਗੀਨੇ ਹੋਰ ਕਨੇਡਾ ਨੂੰ ਤੋਰਨੇ ਆ। ਇਹਨਾਂ ਬਾਰੇ ਗੱਲ ਕਰ- ਬਾਤ ਕਰਦੇ ਆਪਾਂ। ਕਹਿੰਦਾ ਸਿੱਧੂ ਮੂਸੇ ਵਾਲਾ ਜਾਂਦਾ ਜਾਂਦਾ ਕਹਿੰਦਾ ਨਾਟਕਰਾਂ ਦਾ ਟ੍ਰੈਂਡ ਚਲਾ ਗਿਆ ਤੇ ਜਾਂਦਾ ਜਾਂਦਾ ਕਨੇਡਾ ਨੂੰ ਵੀ ਇਹਨਾਂ ਦਾ ਰਾਹ ਪਾ ਗਿਆ ਹੈ ਬਾਈ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਹੋ ਠੀਕ ਹੋ?
ਠੀਕ ਹੈ ਬਾਈ ਜੀ, ਬਹੁਤ ਵਧੀਆ ਜੀ।
ਓਕੇ ਕੰਮ?
ਹਾਂਜੀ, ਸਿਰਾ ਜੀ।
ਨਾਟਕਾਂ ਬਾਈ ਬਥੇਰੇ ਭੇਜੇ ਨੇ, ਪਰ ਇਹਦੇ ਚ ਮੈਨੂੰ ਵਿਲੱਖਣਤਾ ਲੱਗੀ ਜਾਂਦੀ ਹੈ। ਕੀ ਕੀ ਨੇ ਬਾਈ ਬਣ ਕੇ ਆਪ ਹੀ ਦੱਸ ਦੇ।
ਟਰੈਕਟਰ ਤਾਂ ਬਹੁਤ ਤਿਆਰ ਕਰਦੇ, ਪਰ ਇਹ ਅਲੱਗ ਜੀ ਕਰਿਆ ਜੀ ਆਪਾਂ ਇਹਦੀ।
ਅੱਛਾ, ਇਹਦੇ ਚ ਨਵੀਆਂ ਨਵੀਆਂ ਚੀਜ਼ਾਂ ਜਿਵੇਂ ਆਹ ਟੈਂਕੀ ਦੇ ਥੱਲੇ ਆਹ ਹੋ ਗਏ ਹਨਾ ਬੱਲਮ ਇੱਕ ਤਾਂ।
ਇਹ ਵੀ ਹੋ ਗਈ ਜੀ, ਮੈਂ ਆਪਾਂ ਪਲੇਟਫਾਰਮ ਆਪ ਬਣਾ ਕੇ ਲਾਇਆ ਜੀ ਇਹ।
ਠੀਕ ਹੈ ਜੀ।
ਹਾਂਜੀ, ਇਹ ਪੈਡਲ ਪੂਡਲ ਸਵਰਾਜ ਵਾਲੇ ਜੀ।
ਆ ਆ ਸਵਰਾਜ ਵਾਲੇ ਨੇ?
ਹਾਂਜੀ ਹਾਂ, ਸਾਰਾ ਸਿਰੇ ਹੀ ਕਰਿਆ ਜੀ ਕੰਮ ਇਹਦਾ।
ਠੀਕ ਹੈ।
ਸ਼ੀਟ ਸ਼ੂਟ ਬਾਈ ਜਿਵੇਂ ਦੱਸੀ ਗਿਆ ਆਪਾਂ ਉਵੇਂ ਕਰੀ ਗਏ ਜੀ।
ਠੀਕ ਹੈ।
ਹਾਂਜੀ।
ਇਹ ਮੈਨੂੰ ਲੱਗਦਾ ਨਹੀਂ ਆ ਆਹ ਸਟੀਅਰਿੰਗ ਮੈਂ ਨਾ ਇੰਨੇ ਟਰੈਕਟਰ ਦੇਖ ਲਿਆ, ਪਹਿਲੀ ਵਾਰੀ ਲੱਗਿਆ ਦੇਖਿਆ ਟਰੈਕਟਰ ਦੇ।
ਇਹ ਬਾਈ ਕੋਲ ਤੋਂ ਟਰਾਲੇ ਦੇ ਜੀ, ਉਹਨਾਂ ਨੂੰ ਭੇਜਿਆ ਸੀਗਾ ਜੀ ਉਧਰੋਂ, ਬਾਹਰੋਂ ਹੀ ਭੇਜਿਆ ਜੀ।
ਅੱਛਾ। ਕਨੇਡਾ ਚੋਂ?
ਹਾਂਜੀ ਹਾਂ, ਫੋਰਡ ਦੇ ਵੀ ਆਪਾਂ ਇਹੀ ਪਾਇਆ ਜੀ ਤੇ ਇਹਦੇ ਵੀ ਆਹ ਫੋਰਡ ਵੀ ਬਾਈਆਂ ਦੀ।
ਅੱਛਾ, ਇਹ ਟਰਾਲੇ ਦੇ ਪਾਸ ਹੁੰਦਾ ਹੈ।
ਹਾਂਜੀ ਹਾਂਜੀ, ਆਹ ਫੋਰਡ ਬਾਈਆਂ ਦੀ, ਇਹਦੇ ਵੀ ਇਹੀ ਪਾਇਆ ਜੀ।
ਠੀਕ ਹੈ। ਅੱਛਾ।
ਹਾਂਜੀ।
ਇਹ ਜਿਹੇ ਟਰੈਕਟਰ ਦੋਸਤੋ ਅਧੂਰਾ ਹੈਗਾ ਤੇ ਇਹਦਾ ਕੰਮ ਹੋਣ ਵਾਲਾ ਰਹਿੰਦਾ। ਇਹਦੀ ਜਾਣਕਾਰੀ ਆਪਾਂ ਸਾਰੀ ਬਾਅਦ ਚ ਦੇਵਾਂਗੇ ਤੁਹਾਨੂੰ, ਪਹਿਲਾਂ ਇਸੇ ਦੀ ਗੱਲਬਾਤ ਕਰਦੇ ਹਾਂ ਤੇ ਬਾਪੂ ਜੀ ਨੂੰ ਬੁਲਾਉਣਾ। ਬਾਪੂ ਜੀ ਆਓ ਮਾੜਾ ਜਿਹਾ। ਤੇ ਸੋ ਦੋਸਤੋ, ਟਰੈਕਟਰ ਕਿਵੇਂ ਲੱਗੀ ਜਾਂਦਾ ਉਹ ਵੀ ਜਰੂਰ ਕਮੈਂਟਾਂ ਦੇ ਵਿੱਚ ਦੱਸਿਓ। ਤੇ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਹੋ ਠੀਕ ਹੋ ਜੀ?
ਹਾਂਜੀ ਹਾਂ, ਠੀਕ ਠਾਕ ਜੀ।
ਤੇ ਸਭ ਤੋਂ ਪਹਿਲਾਂ ਆਪਣਾ ਪਿੰਡ ਦੱਸ ਦੀ ਕਿਹੜਾ?
ਪਿੰਡ ਸਾਡਾ ਧਨੌਲਾ ਮਾਨਾ ਪਿੰਡੀ।
ਧਨੌਲਾ ਮਾਨਾ ਪਿੰਡੀ। ਤੇ ਜਿਹੜੀ ਆਹ ਨਾੜ ਗਿਆਰਾਂ ਟਰੈਕਟਰ ਦੀ ਗੱਲ ਕਰਦੇ, ਇਹ ਆਪਣਾ ਜੱਦੀ ਹੈ ਜੀ?
ਹਾਂਜੀ।
ਜਮਾ ਜੱਦੀ। ਫੋਰਡ ਵੀ?
ਫੋਰਡ ਵੀ ਜੱਦੀ ਆ।
ਫੋਰਡ ਵੀ ਜੱਦੀ ਆ। ਤੇ ਇਹ ਹੁਣ ਭੇਜਣੇ ਕਿੱਥੇ ਆ ਜੀ?
ਕਨੇਡਾ।
ਕਨੇਡਾ, ਠੀਕ ਆ। ਉਧਰ ਖੇਤੀ ਕਰੋਗੇ ਹੈ?
ਹਾਂ, ਉਹਦਾ ਖੇਤੀ ਚੱਲਦੀ ਆ।
ਚੱਲਦੀ ਆ, ਠੀਕ ਆ। ਮਤਲਬ ਇੱਕ ਤਾਂ ਹੁੰਦਾ ਸ਼ੌਂਕ ਖਾਤਰ ਉਦਾਂ ਹੀ ਤਿਆਰ ਕਰਾ ਲਿਆ।
ਨਹੀਂ ਨਹੀਂ, ਖੇਤੀ ਵਾਸਤੇ ਕਰਿਆ ਜਾਂਦਾ।
ਖੇਤੀ ਵਾਸਤੇ ਪੂਰੀ ਜਾਨ ਕੱਢਣੀ ਹੈ ਨਾ।
ਇਹ ਸਾਰਾ ਟੋਟਲੀ ਕੰਮ ਕਰਿਆ ਨਹੀਂ ਇਹ ਸਾਰਾ ਇਹਨਾਂ ਦਾ।
ਠੀਕ ਆ।
ਹਾਂਜੀ, ਇੰਜਣ ਦਾ ਕੀ, ਗੇਅਰ ਦਾ, ਸਾਰਾ ਡੀਆਈ ਕਰਿਆ ਜੀ।
ਸਾਰਾ ਇੰਜਣ ਉਂਜਣ ਲਾ ਕੇ ਸਾਰਾ ਹਰ ਇੱਕ ਚੀਜ਼ ਕਰਿਆ।
ਕੋਈ ਛੱਡੀ ਨਹੀਂ ਕੋਈ ਚੀਜ਼ ਤਾਂ ਨਵੇਂ ਨੂੰ ਵੀ ਉੱਪਰ ਦੀ ਹੈ ਜੀ।
ਸਾਰੇ ਨਵੇਂ ਲਾਏ ਹਰ ਚੀਜ਼।
ਨਾ ਠੀਕ ਹੈ।
ਹਾਂਜੀ।
ਤੇ ਬਾਪੂ ਜੀ, ਜਿਵੇਂ ਆਪਾਂ ਕਹਿ ਦਿੰਦੇ ਵੀ ਪੈਸੇ ਲੱਗ ਗਏ ਹਨਾ, ਤੇ ਪੈਸੇ ਮ- ਲੱਗਿਆਂ ਦਾ ਮੁੱਲ ਮੁੜ ਗਿਆ?
ਉਹ ਤਾਂ ਮੁੜੂਗੇ ਹੁਣ ਜਦੋਂ।
ਹਾਂਜੀ ਹਾਂਜੀ।
ਮੁੜੂਗਾ। ਕਿਵੇਂ ਲੱਗਿਆ ਟਰੈਕਟਰ, ਸੱਚ ਦੱਸਿਓ।
ਰੇਟ ਪੂਰਾ ਵਧੀਆ।
ਜਿਵੇਂ ਤੁਸੀਂ ਪਹਿਲਾਂ
ਇਹ ਇਹਨੂੰ ਦੇਖ ਕੇ ਬੰਦੇ ਹੋਰ ਆਹ ਟਰੈਕਟਰ ਹੋਰ ਮੰਗਾਏ ਅਸੀਂ।
ਤਿੰਨ ਟਰੈਕਟਰ ਹੋਰ ਆ ਗਏ ਜੀ, ਹਜੇ ਬਾਈਆਂ ਦੇ ਟਰੈਕਟਰ ਤੁਰੇ ਤਾਂ ਹੈ ਨਹੀਂ, ਆਪਣੇ ਕੋਲ ਹੀ
ਤਿੰਨ ਟਰੈਕਟਰ ਹੋਰ ਮੰਗ
ਹਾਂ,
ਖੜੇ ਆ। ਇਹਨਾਂ ਦੇ ਰਿਸ਼ਤੇਦਾਰਾਂ ਦੇ ਟਰੈਕਟਰ ਨੇ ਜੀ, ਇਹਨੂੰ ਦੇਖ ਕੇ ਤਿੰਨ ਹੋਰ ਆ ਗਏ ਜੀ।
ਅੱਛਾ, ਨਾੜ ਗਿਆਰਾਂ ਹੈ, ਨਾੜ ਗਿਆਰਾਂ।
ਹਾਂ, ਜਦੋਂ ਉਧਰ ਪਾ ਕੇ ਆਈ ਨਹੀਂ ਪਤਾ ਕਿੰਨੇ ਕੁ ਆਉਣਗੇ ਜੀ।
ਹਾਏ ਹਾਏ ਹਾਏ।
ਬਾਕੀ ਸਮਾਨ ਹੀ ਸਾਰਾ ਅਲੱਗ ਜਿਹਾ ਲਾਇਆ ਨਾ ਜੀ ਇਹਦੇ, ਜਿਹੜੀ ਚੀਜ਼ ਲਾਈ ਹੈ ਜੀ।
ਹਾਂ, ਜੈਨੂਅਨੀਆਂ ਚੀਜ਼ਾਂ ਨੇ, ਸੋਹਣੀਆਂ ਲੱਗਦੀਆਂ ਨੇ ਲਾਈਆਂ।
ਹਾਂਜੀ ਹਾਂ, ਜਿਵੇਂ ਹੁਣ ਆਹ
ਜਿਵੇਂ ਜਾਂ- ਏਜੰਸੀ ਤੋਂ ਤੁਸੀਂ ਪਹਿਲੀ ਵਾਰੀ ਲਿਆਂਦਾ ਸੀਗਾ ਤੇ ਉਹਦੇ ਨਾਲ ਕਿੰਨਾ ਕੁ ਫਰਕ ਲੱਗਦਾ ਜੀ?
ਉਹ ਤਾਂ ਵਧੀਆ ਲੱਗਦਾ ਹੁਣ ਇਹ।
ਵਧੀਆ ਲੱਗਦਾ।
ਪਹਿਲਾਂ ਵੀ ਮੈਂ ਨਵਾਂ ਹੀ ਲਿਆ ਸੀ ਇੱਕ ਟਰੈਕਟਰ, ਨਵਾਂ।
ਹਾਂਜੀ, ਤੇ ਉਹਦੇ ਨਾਲ ਫੁੱਲ ਵਧੀਆ ਲੱਗਦਾ।
ਉਹਦੇ ਨਾਲ ਵਧੀਆ ਬਣ ਗਿਆ ਹੁਣ।
ਠੀਕ ਹੈ। ਸੋ ਖੋਲ ਦਿਓ ਬਾਈ ਮਾੜਾ ਜਿਹਾ ਤੇ ਦਿਖਾਈਏ। ਇਹ ਇਹ ਆਹਾ ਹਾ ਹਾ, ਇਹਨੂੰ ਕਹਿੰਦੇ ਨੇ, ਕਹਿੰਦਾ ਇੱਕ ਹੱਥ ਸ਼ੋਅ ਚੱਕਣੀ ਹੈ।
ਇਹ ਵੀ ਬਈ ਹਜੇ ਨਵੇਂ ਦੀ ਨਹੀਂ ਆਈ ਖੁੱਲਦੀ, ਆਪਾਂ ਏਜੰਸੀ 'ਚ ਲਿਆਉਣੇ।
ਹਾਂ, ਕਿਆ ਬਾਤ ਆ ਬਾਈ ਓਏ, ਸਾਈਡਿੰਗ ਬੜੀ ਤਗੜੀ ਹੈ ਹਨਾ।
ਇਹ
ਤੇ ਸੋ ਦੋਸਤੋ, ਦੇਖਣ ਵਾਲੀ ਚੀਜ਼ ਆ। ਸਭ ਤੋਂ ਪਹਿਲਾਂ ਲੱਗ ਗਿਆ ਘੋੜਾ ਬੈਂਪਰ ਹਨਾ ਬਾਈ?
ਹਾਂਜੀ, ਇਹ ਵੀ ਆਪਾਂ ਹੈਵੀ ਚੀਜ਼ ਬਣਾ ਕੇ ਲਾਇਆ ਜੀ।
ਠੀਕ ਹੈ,
ਹਾਂਜੀ, ਇਹ ਵੀ ਬਾਨਵੇਂ ਤਰਾਨਵੇਂ ਕਿਲੋ ਦਾ ਜੀ ਕੋਈ ਮੰਨ ਲਓ।
ਠੀਕ ਹੈ, ਕੁਆਂਟਲ ਦੇ ਨੇੜੇ ਜਾ ਰਿਹਾ।
ਹਾਂਜੀ, ਵਗ ਜਾਂਦਾ ਜੀ।
ਠੀਕ ਹੈ। ਤੇ ਹੋਰ ਬਾਈ, ਆਹ ਟਾਇਰ ਵੱਡੇ ਪਾਤੇ ਫਿਰ ਇਹਦੇ?
ਇਹ ਟਾਇਰ ਵੱਡੇ ਪਾਤੇ ਜੀ, ਗਿਆਰਾਂ ਸੋਲਾਂ ਪਾਏ ਆ ਜੀ ਰੇਹੜੀ ਵਾਲੀ, ਤੇ ਪਲੇਟਫਾਰਮ ਇਹਦੇ ਬਣ ਕੇ ਲੱਗ ਗਿਆ ਜੀ।
ਹਾਂਜੀ ਹਾਂਜੀ, ਠੀਕ ਹੈ ਬਾਈ।
ਬੈਟਰੀ ਬਸ ਇਹ ਵੀ ਆਪਾਂ ਲੌਕ ਵਾਲੇ ਤਕਰੀਬਨ ਆਪਾਂ ਸਾਰੇ ਟਰੈਕਟਰ ਨੇ ਇਹੀ ਲਾਉਣੇ ਆ ਜੀ।
ਇਹੀ ਲਾਉਣੇ ਆ ਹਨਾ।
ਹਾਂਜੀ ਹਾਂ, ਵੀ ਕੱਲ੍ਹ ਨੂੰ ਲੌਕ ਕਰੋ ਇਹਨੂੰ ਕੋਈ ਦਿੱਕਤ ਨਹੀਂ ਆਉਂਦੀ ਜੀ।
ਇਹ ਇਹ ਇੱਕ ਚੀਜ਼ ਹੋਰ ਆ ਬਈ, ਜੈਨੂਅਨ ਚੀਜ਼ ਵੀ ਹੈ ਤੇ ਸੋਹਣਾ ਵੀ ਲੱਗਦਾ ਹਨਾ।
ਸੋਹਣਾ ਤਾਂ ਬਾਈ ਫਿਰ ਆਪਾਂ ਜੇ ਚੀਜ਼ ਲਾਉਣੀ ਹੈ ਤਾਂ ਸੋਹਣੀ ਬਣਾ ਕੇ ਲਾਈ ਦੀ ਆ। ਹੁਣ ਆਹ ਪੈਰ ਨਾਲ ਲਾਇਆ ਜੀ ਦੇਖੋ, ਐ ਜੇ ਹੱਥ ਫੇਰੀ ਜਾਓ ਸਾਰੇ ਸਾਫ਼ ਆਈ ਜਮਾ।
ਹੂੰ, ਠੀਕ ਆ। ਤੇ ਬਾਕੀ ਬਈ ਜਮੰਦੇ ਇੱਕ ਚੀਜ਼ ਮੰਨਣੀ ਪਊ ਹਨਾ, ਤੇਰਾ ਰੰਗ ਪੇਂਟ ਵਾਲਾ ਤਾਂ ਯਾਰ ਸਿਰੇ ਹੀ ਲਾਉਣਾ। ਤੇ ਹਾਂ, ਆ ਆ ਕਾਰਡ ਕਿੱਥੋਂ ਕੱਢ ਲਈ ਫਿਰ?
ਕਿਰਪਾ ਮਾਲਕ ਦੀ ਜੀ। ਇਹ ਬਾਈ ਨੇ ਇੰਡੀਕੇਟਰ ਉਧਰੋਂ ਭੇਜਿਆ ਜੀ, ਆ ਬਣਾ ਕੇ ਆਪਾਂ ਲਾਇਆ ਜੀ ਇਹ।
ਅੱਛਾ, ਹੈਗੀ ਆ ਅੱਧੀਆਂ ਚੀਜ਼ਾਂ ਬਾਹਰਲੀਆਂ ਨੇ ਕਹਿਣ ਦਾ ਭਾਵ ਇਹਦੇ
ਹਾਂਜੀ ਹਾਂਜੀ, ਬਹੁਤੀ ਚੀਜ਼ਾਂ ਜਿਵੇਂ ਛਾਤਰੀ ਦੇ ਉੱਪਰ ਨੇ ਜੀ ਇੰਡੀਕੇਟਰ ਹੁਣ ਦੀ ਨੇ ਨਾ ਜੀ।
ਇੱਧਰ ਮੂਹਰੇ ਲੱਗੇ
ਆਂਦੀ ਦੇ ਨੇ, ਕਮਾਲ ਆ।
ਹਾਂ ਹਾਂਜੀ ਹਾਂ, ਤੇ
ਲੈ।
ਮੂਹਰੇ ਲਾਈਟ ਲੱਗੀ ਬਾਹਰ।
ਆਹ ਲਾਈਟਾਂ ਭੇਜੀਆਂ ਨੇ ਬਾਈ ਨੇ ਜੀ।
ਅੱਛਾ,
ਆਹ ਆਹ ਵੀ ਵਿਚਾਰ
ਇਹ ਲਾਈਟ ਵੀ ਬਾਹਰ ਲਈ ਆ ਜੀ, ਇਹ ਇਹ ਵੀ ਬਾਹਰ ਲਈ ਆ, ਆਹ ਵੀ ਬਾਹਰੋਂ ਭੇਜਿਆ
ਆ ਵੀ ਬਾਹਰਲੀ ਆ।
ਆਹ ਵੀ ਸਾਰੇ ਬਾਹਰ ਦੀਆਂ ਹੋਵੇ ਬਾਹਰ।
ਜੀ। ਆਹ ਵੀ ਸਾਰੇ ਇੰਡੀਕੇਟਰ ਬਾਹਰ ਹੀ ਭੇਜਿਆ ਜੀ।
ਠੀਕ ਹੈ।
ਹਾਂਜੀ, ਆਹ
ਹੋਰ ਕਿਹੜੀਆਂ ਬਾਹਰਲੀਆਂ ਬਈ?
ਹਾਂ, ਸਾਰੀਆਂ ਲਾਈਟਾਂ ਪੱਗ ਜਿਹੜੀਆਂ ਥੱਲੇ
ਸਾਰੀ ਬਾਹਰ ਲਈ ਨੇ ਜੀ।
ਅੱਛਾ, ਜਿੰਨੀਆਂ ਆਹ ਲੱਗੀਆਂ ਨੇ ਇਹ ਸਾਰੀਆਂ ਕਨੇਡਾ ਦੀਆਂ ਆਈਆਂ ਨੇ।
ਲੱਗੀਆਂ, ਉਹ ਉੱਪਰ ਲੱਗੀਆਂ।
ਹੁਣ ਇੱਧਰ ਤਾਂ ਆਪਣੇ ਕਾਪੀਆਂ ਹੀ ਆਈ ਜਾਂਦੇ, ਚਾਈਨਾ ਮੇਡ ਸਮਾਨ ਆਈ, ਉਹ ਤਾਂ ਸੋਹਣਾ ਵੀ ਨਹੀਂ ਲੱਗਦਾ ਲੱਗਿਆ।
ਠੀਕ ਆ, ਊਂ ਥਾਰ ਵਾਲੀਆਂ ਲਾਈਟਾਂ ਕਹਿੰਦੇ ਨੇ ਨਾ।
ਹਾਂਜੀ ਹਾਂਜੀ ਹਾਂਜੀ, ਉਹੀ ਚੀਜ਼ ਹੈ।
ਠੀਕ ਆ। ਸੋ ਆ ਵੀ ਬਾਹਰਲੀਆਂ ਹੋ ਗਈਆਂ ਤੇ ਉਹਦੇ ਉੱਪਰ ਲੱਗੀਆਂ ਹੋਈਆਂ ਨੇ ਜਿਹੜੀਆਂ ਉਹ ਵੀ।
ਹਾਂਜੀ, ਉਹ ਵੀ ਬਾਹਰੋਂ ਭੇਜਿਆ ਨੇ।
ਮੈਨੂੰ ਲੱਗਦਾ ਜੀ ਬਾਪੂ ਜੀ ਤੁਹਾਡੇ ਨੂੰ ਬਾਈ ਨੂੰ ਵੱਧ ਸ਼ੌਂਕ ਹੈ ਹਨਾ? ਹਨਾ?
ਉਹਦੇ ਨੇ ਕਰਾਇਆ ਤਿਆਰ ਆਹੀ ਤਾਂ
ਅੱਛਾ, ਗਿਫਟ ਤੁਹਾਡਾ ਤੇ ਤਿਆਰ ਹੋਣੇ ਕਰਾਇਆ ਬਾਈ ਨੇ।
ਹਾਂ।
ਤੇ ਬਾਈ ਦਾ ਨਾਮ ਦੋਸਤੋ ਸੁਖਜੀਤ ਸਿੰਘ, ਸੁਖਜੀਤ ਕਨੇਡਾ ਵਾਲਾ ਕਹਿੰਦੇ ਨੇ, ਮਾਨਾ ਪਿੰਡ ਦੇ ਵਿੱਚ ਧਨੌਲੇ ਹਨਾ।
ਹਾਂਜੀ ਹਾਂਜੀ, ਬਾਈ ਦੀ ਕੰਪਨੀ ਆ, ਕੰਪਨੀ ਦਾ ਐਡਰੈਸ ਵੀ ਨਾਲ ਆ ਜੀ।
ਅੱਛਾ, ਲੈ ਬਾਈ ਬਣ ਕੇ ਬੁਲਾਈ ਲੈ ਯਾਰ ਆਪਣੇ ਬੰਦੇ ਨੂੰ।
ਹਾਂਜੀ ਹਾਂ,
ਸੋ ਦੋਸਤੋ, ਨੰਬਰ ਬੁਲਵਾ ਵੀ ਦੇਵਾਂਗੇ ਆਪਾਂ ਜਵੰਦੇ ਦਾ, ਇਹ ਤੋਂ ਲੈ ਲਓ, ਕਈ ਵਾਰੀ ਕੋਈ ਕਨੇਡਾ 'ਚ ਰਹਿੰਦਾ ਹੁੰਦਾ ਹਨਾ। ਤੇ ਬਾਈ ਫਿਰ ਮੀਟਰ ਮੂਟਰ?
ਇਹ ਮੀਟਰ ਇਹ ਨਾਲ ਹੀ ਰੱਖੇ ਨੇ ਜੀ।
ਅੱਛਾ,
ਸਟੀਅਰਿੰਗ ਵੀਲ ਤਾਂ ਦੇਖੋ, ਇਹ ਵੀ ਤੁਹਾਨੂੰ ਦੱਸਿਆ ਪਹਿਲਾਂ ਬਾਹਰ ਭੇਜਿਆ ਜੀ।
ਸਟੀਅਰਿੰਗ ਤਾਂ ਕਿਆ ਬਾਤ ਹੈ, ਸਟੀਅਰਿੰਗ ਦਾ ਤਾਂ ਦੱਸਿਆ ਕਹਿੰਦਾ ਕਨੇਡਾ ਤੋਂ ਆਏ ਨੇ ਦੋਨਾਂ ਟਰੈਕਟਰਾਂ ਦੇ।
ਮੀਟਰ ਭਾਰੀ ਨਾਲ ਹੀ ਨੇ ਜੀ ਸਾਰੇ। ਹਾਂਜੀ ਹਾਂਜੀ, ਲੱਗ ਜੀ ਆਈਟਮਾਂ ਜੀ।
ਟਰਾਲਿਆਂ ਵਾਲੇ
ਟਰਾਲਿਆਂ ਵਾਲੇ ਸਟੀਅਰਿੰਗ ਨੇ। ਤੇ ਆਹ ਬਾਈ ਫਿਰ ਇਹ ਇਹ ਵੀ ਸੋਹਣਾ ਲੱਗ ਗਿਆ ਹਨਾ ਸਿਸਟਮ।
ਹਾਂ, ਸਿਸਟਮ ਤਿਆਰ ਕਰਵਾ ਕੇ ਆਪਾਂ ਲਾਇਆ ਜੀ ਇਹ।
ਠੀਕ ਹੈ, ਕੀ ਬਾਤ ਹੈ।
ਆਹ ਦੇਖੋ ਸਾਰਾ ਓਕੇ ਹੈ ਜੀ।
ਓਕੇ।
ਆਹ ਟਰੱਕਾਂ ਵੀ ਬਹੁਤ
ਆਹ ਬਾਈ ਕੋਲੇ ਜਿਹੜਾ ਉਧਰ ਟਰੱਕ ਨੇ ਜੀ, ਤੇ ਇਹ ਬਾਈ ਦਾ ਆਪਦਾ ਹੀ ਹੈ ਜੀ ਇਹ ਵੀ ਟਰੱਕ, ਤੇ ਜਿਹੜਾ ਆਪਾਂ ਉਹ 'ਤੇ ਲਾਉਣਾ ਉਹ ਅਲੱਗ ਹੈ ਜੀ।
ਹਾਂਜੀ ਹਾਂਜੀ,
ਉਹ ਸੀਨਰੀ ਬਣਨੀ ਦਿੱਤੀ ਹੋਈ ਹੈ, ਉਹ ਵੀ ਤਿਆਰ ਹੋਈ ਆ।
ਠੀਕ ਆ। ਮਤਲਬ ਬਾਈ ਕੋਲੇ ਦੋ ਤਿੰਨ ਟਰੱਕ ਨੇਗੇ ਜਿਹੜੇ ਉਧਰ ਉਸ ਕਿੰਨੇ ਨੇ ਬਾਪੂ ਜੀ ਉਧਰ?
ਵਾਧੂ ਹੈ ਜੀ ਉਧਰ ਦਾ ਵਾਧੂ। ਹਾਂਜੀ।
ਉਹਨਾਂ ਨੇ ਪੰਜਾਹ ਲੱਖ
ਪੰਜਾਹ ਟਰੱਕ। ਮੈਂ ਦੋ ਤਿੰਨ ਤੀ ਹੋ ਗਿਆ ਜੀ ਕੰਮ।
ਨਾ ਜੀ ਨਾ,
ਬਾਈ ਵੀ ਗਾਲਾਂ ਦੇਊ ਵੀ ਵੀਡੀਓ ਬਣਾਉਣ ਵਾਲੇ ਨੇ ਸਰੀ ਲੱਗਦਾ। ਤੇ ਦੋਸਤੋ ਬਾਈ ਦੀ ਕੰਪਨੀ ਦਾ ਨਾਮ ਈਸ਼ਰ ਟਰਾਂਸਪੋਰਟ ਲਿਮਟਿਡ ਹਨਾ। ਤੇ ਇਧਰੋਂ ਬਾਈ ਫਿਰ ਇੱਥੇ ਆਪਾਂ ਕੋਈ ਚੇਂਜ ਕਰਿਆ ਇਹਦੇ ਚ?
ਨਹੀਂ ਜੀ, ਇੱਧਰ ਕੋਈ ਚੇਂਜ ਨਹੀਂ ਕਰਿਆ, ਜਿਵੇਂ ਨਾਟਕ ਦਾ ਜਿਹਨੂੰ ਹੁੰਦਾ ਉਹੀ ਚੀਜ਼ਾਂ ਰੱਖੀਆਂ ਨੇ ਜੀ। ਪਰ ਚੀਜ਼ ਹੈਵੀ ਲਾਈ ਹੈ ਜਿਹੜੀ ਲਾਈ ਹੈ, ਜਿਵੇਂ ਡਰਾਈਵਰ ਹੋ ਗਈ ਜਾਂ ਹੁੱਕ ਹੋ ਗਈ ਜੀ।
ਠੀਕ ਹੈ। ਹਾਂ, ਮਤਲਬ ਐ ਥੋੜੀ ਢਿੱਲ ਢੁੱਲ ਨਹੀਂ ਹੈਗੀ ਹਨਾ।
ਹਾਂਜੀ ਹਾਂ, ਨਹੀਂ ਉਹ ਚੀਜ਼ਾਂ ਨਹੀਂ ਹੈਗੀਆਂ ਜੀ ਇਹ 'ਚ।
ਆ ਗਈਆਂ ਫਾਰਮ ਟਰੱਕ ਵਾਲੀਆਂ।
ਇਹ ਲਾਈਟਾਂ ਫਾਰਮ ਟਰੱਕ ਦੀਆਂ ਆ ਗਈਆਂ ਜੀ।
ਤੇ ਆਹ ਲਾਉਣੀ ਨਹੀਂ ਭੁੱਲਦਾ।
ਇਹ ਤਾਂ ਬਸ ਜ਼ਰੂਰੀ ਹੈ ਬਈ, ਹੁਣ ਛੇ ਮਹੀਨੇ ਹੋ ਗਏ ਜੀ ਘੁਲਦਿਆਂ ਦੇ ਨਾਲ ਹੀ।
ਅਠਾਨਵੇਂ ਇੱਕ ਚੁਰੰਜਾ ਬਾਹਠ ਅੱਠ ਪੈਂਹਠ ਕਹਿੰਦਾ ਜਵੰਦੇ ਦਾ ਨੰਬਰ ਹੈ ਦੋਸਤੋ। ਜੇ ਇਦਾਂ ਦੇ ਟਰੈਕਟਰ ਤਿਆਰ ਕਰਾਉਣੇ ਹੁੰਦੇ ਨੇ ਇੱਕ ਵਾਰੀ ਫੋਨ ਜ਼ਰੂਰ ਕਰ ਲਿਆ ਕਰੋ। ਜੇ ਨਹੀਂ ਵੀ ਤਿਆਰ ਕਰਾਉਣਾ ਤਾਂ ਵੀ ਗੇੜਾ ਮਾਰ ਕੇ ਜਾਇਓ। ਤੇ ਹਾਂ, ਆਹ ਡਿੱਡੀਆਂ ਜਿਹੀਆਂ ਵਧੀਆ ਲੱਗਦੀਆਂ ਨਾ।
ਹਾਂਜੀ, ਕੰਮ ਦੇਖਣ ਦਾ ਕੋਈ ਡਰ ਨਹੀਂ ਜੀ, ਕੰਮ ਦੇਖੋ ਕਿ ਆ ਕੇ ਹੈ ਨਾ ਜੀ, ਫੇਰ ਹੀ ਪਤਾ ਲੱਗਦਾ ਜੀ। ਜਮਾ ਰੀਜਨਲ ਲੁੱਕ ਦੇ ਵਿੱਚ ਹੀ ਹੈ ਜੀ ਦੋਨੇ ਚੀਜ਼ਾਂ, ਕੋਈ ਐ ਨਹੀਂ।
ਆ ਆ ਆ ਦੇਖੀ ਮੀਟਰ ਕਿੰਨੇ ਸੋਹਣੇ ਲੱਗਦੇ ਨਾ।
ਹਾਂਜੀ।
ਕਿਆ ਬਾਤ ਹੀ ਹੈ ਯਾਰ। ਆ ਫਿਰ ਇਹਨਾਂ ਚੱਲਿਆ ਦੱਸੀ ਜਾਂਦਾ ਇਹ, ਆ ਚੱਲਿਆ ਦੱਸੀ ਜਾਂਦਾ ਇਹਨਾਂ।
ਹਾਂਜੀ ਹਾਂਜੀ, ਆ ਤਾਂ ਹਾਂ ਲਾਈਟਾਂ ਚੱਲਦੀਆਂ ਨੇ ਜੀ ਸਾਰੀਆਂ।
ਹਾਂ ਹਾਂ, ਆ ਵੀ ਸੋਹਣਾ ਹੈ ਨਾ।
ਇਹਦਾ ਕੰਮ ਚੱਲਦਾ ਇਹ ਬਸ, ਇਹ ਪੰਜ ਚਾਰ ਦਿਨ ਤੱਕ ਤਿਆਰ ਹੋ ਜੂਗਾ ਜੀ ਟਰੈਕਟਰ। ਇਹ ਬਾਈਆਂ ਦੀ ਹੈ, ਇਹ ਵੀ ਇਹਨਾਂ ਦੀ ਹੈ ਜੀ।
ਠੀਕ, ਇਹ ਵੀ ਬਈਆਂ ਦੀ ਹੈ।
ਹਾਂ, ਪਰ ਇਕੱਠੀ ਲੋਡ ਕਰਨੀ ਜੀ ਦੋਵੇਂ।
ਇਹ ਕ- ਕਨੇਡਾ ਇਕੱਠੀ ਭੇਜਣੀ ਆ।
ਹਾਂਜੀ।
ਤੇ ਇਹਦੇ ਤਾਂ ਨਹੀਂ ਕੋਈ ਨਵੀਂ ਚੀਜ਼ ਪਾਈ? ਇਹਦੇ ਵੀ ਟਾਇਰ ਤਾਂ ਵੱਡੇ ਪਾਤੇ ਹਨਾ।
ਹਾਂ, ਟਾਇਰ ਤਾਂ ਇਹਦੇ ਵੱਡੇ ਪਾਏ ਆ ਜੀ।
ਠੀਕ ਹੈ, ਮਤਲਬ ਪਹਿਲਾਂ ਵਾਂਗੂ ਜਵਾਕ ਜਿਹਾ ਨਹੀਂ ਰਿਹਾ, ਵੱਡਾ ਬੰਦਾ ਬਣਾਤਾ ਇਹ।
ਖੜਾ ਨਹੀਂ ਨਹੀਂ, ਇਹ ਵੀ ਹੁਣ ਨਾਟਕਾਂ ਦੇ ਬਰੋਬਰ ਹੀ ਭੜਦਾ ਜੀ ਇਹ ਤਾਂ।
ਹੂੰ ਹੂੰ
ਹਾਂ, ਬਰਾਬਰ ਹੀ ਲੱਗਦਾ ਜੀ ਖੜਾ ਛੱਤ ਜੀ।
ਹਾਂ, ਖੁਸ਼ ਆ ਬਜ਼ੁਰਗ ਹਨਾ ਪੂਰਾ।
ਹਾਂ ਹਾਂ, ਲੈ।
ਸੋ ਵਧਾਈਆਂ ਜੀ, ਤੁਹਾਡੇ ਘਰੇ ਨਵੇਂ ਟਰੈਕਟਰ ਜਾਣਗੇ ਇਹ। ਸਵਾ ਵਧਾਈਆਂ। ਸੋ ਦੋਸਤੋ ਕਿਵੇਂ ਲੱਗੇ ਟਰੈਕਟਰ ਉਹ ਜਰੂਰ ਕਮੈਂਟ ਕਰੋ ਜਿਹਨੂੰ ਵਧੀਆ ਲੱਗੇ ਹਨਾ। ਤੇ ਕਨੇਡਾ ਜਾ ਕੇ ਇਹੀ ਟਰੈਕਟਰ ਖੇਤੀ ਕਰਨਗੇ ਹੁਣ। ਤੇ ਬਾਕੀ ਬਾਈ ਦਾ ਤੁਹਾਨੂੰ ਪਿੰਡ ਪਹਿਲਾਂ ਵੀ ਦੱਸਿਆ ਸੀਗਾ, ਪਿੰਡ ਮਾਨਾ ਪਿੰਡੀ ਤੋਂ ਬਾਈ ਨੇ ਤਿਆਰ ਕਰਾਏ ਨੇ, ਬਰਨਾਲਾ ਜ਼ਿਲ੍ਹਾ ਹੀ ਪੈ ਜਾਂਦਾ। ਤੇ ਅੱਧੇ ਤੋਂ ਵੱਧ ਸਮਾਨ ਬਾਈ ਨੇ ਕਨੇਡਾ ਤੋਂ ਭੇਜਿਆ। ਤੇ ਜਵੰਦੇ ਆਪਣੀ ਵੀ ਬਾਈ ਲੋਕੇਸ਼ਨ ਬੋਲਦੇ ਹਨਾ।
ਆਪਣਾ ਬਰਨਾਲਾ ਏਰੀਆ ਜੀ, ਜਵੰਦਾ ਫਾਰਮ ਦੇ ਨਾਂ ਤੇ ਆਪਣੇ ਆਈਡੀ ਵੀ ਹੈ ਜੀ।
ਹਾਂਜੀ ਹਾਂਜੀ,
ਹਾਂਜੀ, ਫੇਸਬੁੱਕ ਆਈਡੀ ਹੈ, ਇੰਸਟਾਗ੍ਰਾਮ ਜੀ, ਉਹ 'ਤੇ ਆਪਣੇ ਸਾਰੀਆਂ ਵੀਡੀਓ ਪੈਂਦੀਆਂ ਰਹਿੰਦੀਆਂ ਨੇ ਜੀ।
ਇੰਸਟਾਗ੍ਰਾਮ। ਹਾਂਜੀ ਬਾਈ। ਤੇ ਆ ਆਹ ਫਿਰ ਸੈਲਫ ਸੂਲਫ ਜਿਹਾ ਨਵਾਂ ਲਾਤਾ ਸੀ ਤੇ ਸਾਰੀ।
ਸਾਰਾ ਕੁਝ ਹੀ ਨਵਾਂ ਜੀ ਇਹਦੇ, ਅਲਟਰਨੇਟਰ, ਸੈਲਫ ਜੀ, ਬੈਟਰੀ ਤੁਹਾਨੂੰ ਦੱਸਿਆ ਉਧਰ ਪਿੱਛੇ ਆਈ ਗਈ ਜੀ।
ਹੂੰ, ਬੈਟਰੀ ਤਾਂ ਦੇਖ ਲਈ ਆਪਾਂ।
ਹਾਂਜੀ ਹਾਂਜੀ।
ਇਹ ਹੁਣ ਐਚ ਪੀ ਤਾਂ ਨਹੀਂ ਵਧਾਈ ਇਹਦੀ?
ਨਹੀਂ ਜੀ ਨਹੀਂ, ਉਹ ਹਾਂ ਡੀ ਆਈ ਕਰਤਾ ਜੀ।
ਡੀ ਆਈ ਕਰਤਾ। ਠੀਕ ਹੈ। ਸੋ ਦੋਸਤੋ ਕਿਵੇਂ ਲੱਗਾ ਟਰੈਕਟਰ ਕਮੈਂਟ ਕਰਕੇ ਜਰੂਰ ਦੱਸਿਓ ਤੇ ਵੀਡੀਓ ਸ਼ੇਅਰ ਜਰੂਰ ਕਰ ਦਿਓ। ਤੇ ਜੇ ਸ਼ੇਅਰ ਕਰਕੇ ਤੁਸੀਂ ਟਰੈਕਟਰ ਤਿਆਰ ਕਰਾਉਣਾ ਕਰਾਉਣਾ ਹੋਵੋਗੇ ਤਾਂ ਪੰਜ ਸੱਤ ਹਜ਼ਾਰ ਦੀ ਜਵੰਦੇ ਬੰਨਿਓ ਰਿਆਇਤ ਵੀ ਹੋ ਜੂ ਹਨਾ ਬਾਈ। ਤੇ ਕਰ ਦਿਓ ਵੀਡੀਓ ਸ਼ੇਅਰ। ਧੰਨਵਾਦ ਜੀ।